ਸਾਡੇ ਇਸ ਪਿੰਡ ਦੇ ਸਰਪੰਚ ਸਾਹਿਬ, ਸਾਡੇ ਬਲਾਕ ਪ੍ਰਧਾਨ, ਬਹੁਤ ਪੁਰਾਣੇ ਪਾਰਟੀ ਨਾਲ ਜੁੜੇ ਸਾਡੇ ਅੰਕਲ ਜੀ, ਦਰਜਾ ਬਦਰਜਾ ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ, ਸਤਿ ਸ੍ਰੀ ਅਕਾਲ। ਔਰ ਤੁਹਾਡਾ ਇੱਥੇ ਆਉਣ ਤੇ ਮੈਂ ਦਿਲੋਂ ਧੰਨਵਾਦ ਕਰਦਾ ਤੇ ਮਾਫੀ ਵੀ ਮੰਗਦਾ, ਕਿਉਂਕਿ ਉਹ ਮੇਰੇ ਭਾਈ ਸਾਹਿਬ ਸੀ, ਉਹਨਾਂ ਨੇ ਕੱਲ ਵੀ ਇੱਥੇ ਟਾਈਮ ਲਿਆ ਤੇ ਕੱਲ ਮੈਂ ਨਹੀਂ ਆ ਸਕਿਆ। ਉਹਦੇ ਵਾਸਤੇ ਮੈਂ ਸਾਰਿਆਂ ਕੋਲੋਂ ਮਾਫੀ ਮੰਗਦਾ, ਕਿਉਂਕਿ ਮੈਨੂੰ ਪਤਾ ਹੈ ਕਿ ਜਿਸਲੇ ਚਾਹ ਬਣਾਈ ਹੁੰਦੀ, ਹਰ ਇੱਕ ਚੀਜ਼ ਜਿਹੜੀ ਹੈ, ਔਰ ਖਾਸ ਕਰਕੇ ਰਿਸ਼ਤੇਦਾਰੀ 'ਚ ਜਿਸਲੇ ਅੱਗੇ ਆਂਦੇ ਆ, ਰਾਜੇ ਅੱਜ ਤੇ ਬੈਠੋ। ਨਹੀਂ, ਬੈਠੋ, ਬੈਠੋ। ਤੇ ਉਸ ਲਈ ਇਹ ਚੀਜ਼ਾਂ ਜਿਹੜੀਆਂ ਬੜੀਆਂ ਮੁਸ਼ਕਲ ਹੋ ਜਾਂਦੀਆਂ, ਖਾਸ ਕਰਕੇ ਰਿਸ਼ਤੇ, ਜਿੱਦਾਂ ਭਰਾ ਮੇਰਾ ਆਇਆ ਦਾ ਸੀ। ਮੈਂ ਤੁਹਾਡਾ ਵੀ ਸ਼ੁਕਰੀਆ ਕਰਦਾ। ਦੇਖੋ, ਇਹ ਮੇਰੇ ਸੱਜਣ ਹੈ, ਮੇਰੇ ਦੋਸਤ ਨੇ, ਮੇਰੇ ਰਿਸ਼ਤੇਦਾਰ ਨੇ, ਤੇ ਇਹਨਾਂ ਨੇ ਆਪੇ ਫੋਨ ਕਰਕੇ ਵੀ ਚੱਲ ਯਾਰ, ਮੈਂ ਤੇਰੀ ਉੱਥੇ ਮੀਟਿੰਗ ਕਰਾਣੀ ਹੈ। ਇਹ ਇੱਕ ਨਹੀਂ, ਮੇਰੀਆਂ ਲਗਭਗ ਮੀਟਿੰਗ ਜਿਹੜੀਆਂ ਜਗ੍ਹਾ ਜਗ੍ਹਾ ਤੋਂ ਫੋਨ ਆ ਰਹੇ ਮੈਨੂੰ, ਜਿਹੜਾ ਮਿਲ ਰਿਹਾ, ਭਾਜੀ ਮੈਨੂੰ ਉਹਦਾ ਫੋਨ ਆਇਆ ਦਾ ਸੀ, ਭਾਜੀ ਮੈਂ ਉਹਦੇ ਕਾਰਨ ਆਇਆ। ਮਤਲਬ ਇਹ ਮੇਰੇ ਮਾਮਾ ਜੀ ਨੇ, ਮਤਲਬ ਇਹ ਰਿਸ਼ਤੇਦਾਰੀਆਂ ਸਾਡੀਆਂ ਸਾਰੀਆਂ ਲਗਭਗ ਹੈਗੀਆਂ ਤੇ ਅਸੀਂ ਸਾਰੇ ਇਸ ਤਰ੍ਹਾਂ ਦਾ ਇਲੈਕਸ਼ਨ ਲੜ ਰਹੇ ਹਾਂ।
ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਚੱਲ ਰਹੀਆਂ ਨੇ, ਤੁਸੀਂ ਵੀ ਪ੍ਰਚਾਰ ਕਰ ਰਹੇ ਹੋ, ਨਵੇਂ ਚਿਹਰੇ ਹੋ ਤੁਸੀਂ, ਕੀ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਪਹਿਲੇ ਤਾਂ ਤੁਹਾਡਾ ਮੀਡੀਆ ਬੰਧੂਆਂ ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਕੋਲ ਆਏ। ਦੇਖੋ, ਇਹ ਮੇਰੇ ਵਾਸਤੇ ਨਈ ਫੀਲਡ ਹੈ ਔਰ ਪਹਿਲੇ ਤੇ ਇੱਕ ਦੋ ਦਿਨ ਮੈਨੂੰ ਲੱਗਿਆ ਕਿ ਕਿਹੜਾ ਗਲਤ ਡਿਸੀਜਨ ਲੈ ਲਿਆ ਮੈਂ, ਲੇਕਿਨ ਹੁਣ ਲੋਕਾਂ 'ਚ ਜਾ ਕੇ ਬਹੁਤ ਵਧੀਆ ਵਧੀਆ ਚਿਹਰੇ ਮਿਲ ਰਹੇ ਹੈ। ਯੂਥ ਜਿਹੜਾ ਹੈ, ਬਹੁਤ ਜ਼ਿਆਦਾ ਅਗਰੈਸਰ ਹੈ ਇਹਨਾਂ ਚੀਜ਼ਾਂ ਵਾਸਤੇ, ਔਰ ਮੈਨੂੰ ਲੱਗਦਾ ਹੈ ਕਿ ਅਗਰ ਅਸੀਂ ਡਿਵੈਲਪਮੈਂਟ ਕਰਨੀ ਹੈ, ਅਸੀਂ ਅਗਰ ਆਪਣੇ ਇਲਾਕੇ ਦੀ ਨੁਹਾਰ ਬਦਲਣੀ ਹੈ, ਉਹਦੇ ਵਾਸਤੇ ਸਾਨੂੰ ਜਿਹੜੀ ਹੈ ਰਾਜਨੀਤੀ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਜ਼ਰੂਰਤ ਹੈ।
ਤੁਸੀਂ ਨਵੇਂ ਚਿਹਰੇ ਹੋ ਕੰਪੈਰੀਟਿਵਲੀ ਬਾਕੀ ਕੈਂਡੀਡੇਟਸ ਦੇ, ਅ, ਕੋਈ ਡਰ, ਸ਼ੁਬਾ?
ਨਹੀਂ ਸਰ, ਡਰ ਕਿਸ ਚੀਜ਼ ਦਾ ਸਰ? ਦੇਖੋ, ਇਹ ਰਾਜਨੀਤੀ ਮੈਂ ਕੋਈ ਪੈਸਾ ਕਮਾਉਣ ਵਾਸਤੇ ਨਹੀਂ ਆਇਆ, ਕੰਮ ਕਰਨ ਵਾਲੇ ਆ, ਕੰਮ ਵਧੀਆ ਕਰ ਰਹੇ ਸੀ, ਲੇਕਿਨ ਇਹਦੇ 'ਚ ਅਸੀਂ ਲੋਕਾਂ ਦੇ ਕੰਮ ਕਰਾਉਣ ਵਾਸਤੇ ਹੀ ਆਏ ਆ। ਡਰ ਕਿਸੇ ਦਾ ਨਹੀਂ, ਡਰ ਤੇ ਉਹਦਾ ਹੁੰਦਾ ਹੈ ਜੇ ਕੋਈ ਅੱਗੇ ਬੜਾ ਵਧੀਆ ਬੰਦਾ ਹੋਏ। ਸਾਡੇ ਤੇ ਜਿਹੜੇ ਸਾਹਮਣੇ ਅੱਗੇ ਸਾਡੇ ਮ- ਮੇਰੇ ਨਾਲ ਜਿਹੜੇ ਮੇਰੇ ਪ- ਪ੍ਰਤੀਦਵੰਦੀ ਹੈਗੇ ਆ, ਉਹ ਤਾਂ ਕਿਸ ਕਿਹਨਾਂ ਕੰਮਾਂ 'ਚ ਹੈਗੇ ਆ, ਉਹ ਮੈਨੂੰ ਨਹੀਂ ਲੱਗਦਾ ਕਿ ਕਿਸੇ ਤਰ੍ਹਾਂ ਦਾ ਅ, ਡਰ ਹੋਣਾ ਚਾਹੀਦਾ।
ਕਿੱਦਾਂ ਦਾ ਪਿਆਰ ਮਿਲਿਆ ਲੋਕਾਂ ਦਾ?
ਮੈਂ ਕਹਿੰਦਾ ਕਿ ਬਹੁਤ ਵਧੀਆ ਸਰ, ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ। ਸਾਰੇ ਲੋਕ ਜਿਹੜੇ ਆ, ਮੈਨੂੰ ਤੇ ਮੈਂ ਕਹਿ ਰਿਹਾ ਕਿ ਇੰਨੀਆਂ ਅ, ਵਧੀਆ ਵਧੀਆ ਚਿਹਰੇ, ਇੰਨਾ ਘਰੋਟੇ ਤੋਂ ਮੈਨੂੰ ਪਿਆਰ ਮਿਲ ਰਿਹਾ ਕਿ ਮੈਂ ਸੋਚ ਹੀ ਨਹੀਂ ਸਕਦਾ ਕਿ ਇਹ- ਮੈਂ ਇਸ ਦੇ ਕਾਬਿਲ ਵੀ ਹਾਂ।
ਕੀ ਆਸ਼ਵਾਸਨ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜੇ ਤੁਹਾਨੂੰ?
ਮੈਂ ਇਹੀ ਆਸ਼ਵਾਸਨ ਦਵਾਉਣਾ ਚਾਹੁੰਦਾ ਜੀ ਕਿ ਅਗਰ ਤੁਸੀਂ ਮੈਨੂੰ ਇਹ ਜਿਤਾ ਕੇ ਭੇਜ ਦਿਓ ਤੇ ਮੈਂ ਜਿਹੜੀਆਂ ਵੀ ਤੁਸੀਂ ਡਿਵੈਲਪਮੈਂਟਸ ਦੇ ਜਿਹੜੇ ਮੁੱਦੇ ਆ, ਉਹਨਾਂ ਨੂੰ ਮੈਂ ਅਸੀਂ ਅੱਗੇ ਮੰਤਰੀ ਸਾਹਿਬ ਕੋਲ ਲੈ ਕੇ ਜਾਵਾਂਗੇ। ਸਾਡੇ ਕੋਲ ਪੰਜਾਬ ਦਾ ਖਜ਼ਾਨਾ ਹੈ, ਇਸ ਲਈ ਮੰਤਰੀ ਸਾਹਿਬ ਸਾਡਾ ਪੰਜਾਬ ਦਾ ਖਜ਼ਾਨਾ ਹੈ। ਉਹਨਾਂ ਨੇ ਆਲਰੇਡੀ ਸਾਡੇ ਇਲਾਕੇ 'ਚ ਬਹੁਤ ਜ਼ਿਆਦਾ ਡਿਵੈਲਪਮੈਂਟ ਕਰਾਈ ਹੈ ਔਰ ਜਿਹੜੀਆਂ ਰਹਿੰਦੀਆਂ ਕਮੀਆਂ ਨੇ, ਜਿਹੜੇ ਛੋਟੇ-ਛੋਟੇ ਕੰਮ ਰਹਿੰਦੇ ਵੀ ਹੋਣਗੇ, ਅਸੀਂ ਉਹਨਾਂ ਨੂੰ ਵੀ ਕਰਕੇ ਪੂਰਾ ਕਰਕੇ ਕਰਕੇ ਦੇਵਾਂਗੇ ਜੀ।
ਕੀ ਅਪੀਲ ਕਰਨਾ ਚਾਹੁੰਦੇ ਚੌਦਾਂ ਤਰੀਕ ਲਈ ਲੋਕਾਂ ਨੂੰ?
ਮੈਂ ਲੋਕਾਂ ਅੱਗੇ ਇਹੀ ਅਪੀਲ ਕਰਨਾ ਚਾਹੁੰਦਾ ਕਿ ਸਾਰਿਆਂ ਅੱਗੇ ਇਹੀ ਅਪੀਲ ਕਰਨਾ ਚਾਹੁੰਦਾ ਕਿ ਚੌਦਾਂ ਤਰੀਕ ਨੂੰ ਤੁਸੀਂ ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟਸ ਖੜੇ ਆ, ਮੇਰੇ ਸਮੇਤ ਸਾਰਿਆਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਔਰ ਜਿਸ ਤਰ੍ਹਾਂ ਇਹ ਪੰਜਾਬ ਸਰਕਾਰ ਐਜੂਕੇਸ਼ਨ, ਹੈਲਥ, ਮਤਲਬ ਹਰ ਇਲੈਕਟ੍ਰਿਸਿਟੀ, ਹਰ ਚੀਜ਼ ਤੇ ਵਧੀਆ ਕੰਮ ਕਰ ਰਹੀ ਹੈ, ਅਸੀਂ ਹੋਰ ਜਿਹੜਾ ਇਹਨੂੰ ਵਧੀਆ ਤਰੀਕੇ ਨਾਲ ਕਰਕੇ, ਸਾਰਿਆਂ ਦੇ ਸਹਿਯੋਗ ਨਾਲ ਕਰਕੇ ਹੋਰ ਜ਼ਿਆਦਾ ਆਪਣੇ ਪੰਜਾਬ ਨੂੰ ਉੱਨਤ ਕਰਾਂਗੇ ਜੀ।